ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਮੋਹਰਾ ਨਸਲ ਦੀ ਘਰੇਲੂ ਮੱਝ ਦਿਖਾਉਣੀ ਆ, ਝੋਟੀ ਬਣਜੀ ਆ, ਇਹ ਗੱਬਣ ਆ, ਇਹਦੇ ਬਾਰੇ ਡਿਟੇਲ ਵੀਰ ਨੂੰ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਨਾਮ ਬਾਈ ਜੀ ਗੁਰਦੀਪ ਸਿੰਘ ਹੈ ਜੀ, ਪਿੰਡ ਜੋਗਾ ਜੀ, ਜ਼ਿਲ੍ਹਾ ਮਾਨਸਾ।
ਨਾ ਨਾਮ ਪ੍ਰਦੀਪ ਸਿੰਘ?
ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ।
ਗੁਰਦੀਪ ਸਿੰਘ, ਪਿੰਡ ਜੋਗਾ ਰੱਲਾ ਜਿਹਨੂੰ ਕਹਿੰਦੇ ਆ।
ਹਾਂਜੀ, ਪਿੰਡ ਜੋਗਾ ਜੀ, ਜੋਗਾ ਰੱਲਾ। ਹਾਂਜੀ, ਜ਼ਿਲ੍ਹਾ ਜ਼ਿਲ੍ਹਾ ਮਾਨਸਾ ਜੀ।
ਜੇ ਆਪਾਂ ਹੰਡਿਆਏ ਤੋਂ ਆਉਂਦੇ ਹਾਂ, ਮਾਨਸਾ ਰੋਡ ਤੇ ਆ ਗਿਆ ਹਨਾ?
ਹਾਂਜੀ ਹਾਂਜੀ।
ਠੀਕ, ਮਾਨਸਾ ਕਿੰਨਾ ਰਹਿ ਗਿਆ ਇੱਥੋਂ ਜੀ?
ਮਾਨਸਾ ਬਾਈ ਵੀਹ ਕਿਲੋਮੀਟਰ ਹੈ।
ਹੰਡਿਆਏ ਵੀ ਵੀਹ ਕੁ ਪੈ ਗਿਆ ਹਨਾ,
ਮੰਡਿਆ ਹੈਗੀ, ਹਾਂ, ਵੀਹ ਇੱਕੀ ਕਿਲੋਮੀਟਰ ਹੈ।
ਸੈਂਟਰ ਜੇ ਚ ਆ ਗਿਆ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਸੱਤ ਪੱਚੀ ਪਚਵੰਜਾ ਨੌ ਸੌ ਚੁਰੰਜਾ।
ਅਠਾਨਵੇਂ ਸੱਤ ਸੌ ਪੱਚੀ ਪਚਵੰਜਾ ਨੌ ਸੌ ਚੁਰੰਜਾ।
ਹਾਂਜੀ, ਪਚਵੰਜਾ ਨੌ ਚੁਰੰਜਾ ਜੀ। ਹਾਂਜੀ।
ਤੇ ਜਿਹੜੀ ਆਪਾਂ ਝੋਟੀ ਦੇਖੀ ਨੇ ਬਾਈ ਜੀ, ਸੂਆ ਕਿਹੜਾ ਸੂਰੀ ਆ?
ਇਹ ਬਾਈ ਜੀ ਤੀਜਾ ਸੂਆ ਸੂੰਦੀ ਆ।
ਠੀਕ ਹੈ, ਜਿਹਨੂੰ ਤੀਜਾ ਸੂਆ।
ਹਾਂਜੀ।
ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ?
ਇਹ ਬਾਈ ਜੀ ਪਹਿਲੇ ਸੂਏ ਲਿਆਂਦੀ ਸੀ ਆਪਾਂ ਹਰਿਆਣੇ ਚੋਂ, ਚੌਦਾਂ ਚੌਦਾਂ ਲੀਟਰ ਦੁੱਧ ਸੀ ਪਹਿਲੇ ਸੂਏ।
ਠੀਕ ਹੈ, ਪਹਿਲੇ ਸੂਏ ਚੌਦਾਂ ਕਿਲੋ ਦੁੱਧ ਆਪਾਂ ਮਿਣ ਕੇ ਲੈ ਕੇ ਆਏ ਆ।
ਹਾਂਜੀ, ਮਿਲ ਕੇ ਲਿਆਏ ਬਾਈ।
ਠੀਕ ਹੈ, ਤੋਰ ਦਿਓ ਕਰਾ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਤੇ ਸੁਨੱਖਾਪਣ ਬਹੁਤ ਜ਼ਿਆਦਾ। ਪਹਿਲਾਂ ਆਪਾਂ ਤੋਰ ਕੇ ਦਿਖਾ ਦਿੰਦੇ, ਫਿਰ ਬਾਕੀ ਡਿਟੇਲ ਡਿਟੇਲ ਵੀਰ ਨੂੰ ਪੁੱਛਦੇ ਆ। ਲੈ ਚਲੋ ਅੰਦਰ ਬੰਨ ਲਓ ਉੱਥੇ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਫਿਟਨੈਸ ਗੱਭਣ ਆ, ਸੂਣ ਨੂੰ ਕੁਝ ਦਿਨ ਬਾਕੀ ਆ, ਪਰ ਦਿਨ ਸਾਰੇ ਪੁੱਛ ਰਹੇ ਨੇ ਵੀ ਕਿਆ ਦਿਨ ਲੈਂਦੀ ਆ। ਤੇ ਬਾਕੀ ਸੁਨੱਖਾਪਣ ਤੇ ਲੇਵਾ ਇੰਨਾ ਜ਼ਿਆਦਾ ਸੁਨੱਖਾ ਕਿ ਪੁੱਜ ਕੇ ਸੁਨੱਖੀ ਝੋਟੀ ਆ, ਕਿਸੇ ਪਾਸੇ ਹੱਥ ਤਰਾਣੀ, ਗੱਭਣ ਆਏ, ਸੂਣ ਨੂੰ ਰੈਡੀ ਆ। ਤੇ ਬਾਈ ਪਹਿਲੇ ਸੂਏ ਕਿੰਨਾ ਮਿਣ ਕੇ ਲਿਆਏ ਦੁੱਧ ਆਪਾਂ ਇਹਦਾ?
ਬਾਈ ਚੌਦਾਂ ਸੇਰ ਦਿੱਤਾ ਜੀ।
ਚੌਦਾਂ ਕਿਲੋ ਹਰਿਆਣੇ ਚ ਲੈ ਕੇ ਆਏ ਮਿਣ ਕੇ ਆਪਾਂ।
ਹਾਂਜੀ ਹਾਂ।
ਤੇ ਪਹਿਲਾ ਤੇ ਦੂਜਾ ਦੋ ਸੌ ਦੁੱਧ ਪੀ ਲਿਆ ਘਰ ਇਹਦਾ ਆਪਾਂ।
ਹਾਂਜੀ, ਦੋ ਸੂਏ ਵੀ ਦੇ
ਦੂਜੇ ਸੂਏ ਕਿੱਥੇ ਕੁ ਜਾਵੜੀ ਸੀ ਇਹ?
ਹੈ ਜੀ।
ਦੂਜੇ ਸੂਏ ਕਿੰਨੇ ਦੁੱਧ ਤੇ ਜਾਵੜੀ ਸੀਗੀ ਇਹ?
ਬਾਈ ਅਠਾਰਾਂ ਸੇਰ ਦਿੱਤਾ ਜੀ ਦੂਜੇ।
ਦੂਜੇ ਸੂਏ ਅਠਾਰਾਂ ਕਿਲੋ ਚੋਲਿਆ ਤੇ ਵਧੀਆ ਲੰਬਾ ਟਾਈਮ ਦੁੱਧ ਦਿੱਤਾ ਤੇ ਚੋਣ ਚਵਾ ਦੀ ਪੋਲੀ ਆ ਪੂਰੀ।
ਹਾਂਜੀ, ਵਧੀਆ ਬਾਈ ਵਧੀਆ, ਸੱਤ ਮਹੀਨੇ ਦਿੱਤੇ ਪੂਰਾ। ਬਹੁਤ ਬਹੁਤ ਫਸਟ ਕਲਾਸ।
ਹੁਣ ਤੀਜਾ ਸੂਆ ਸੂ ਰਹੀ ਆ, ਦਿਨ ਕਹਿ ਲੈਂਦੀ ਆ ਹਜੇ ਸੂਣ ਤੇ?
ਹਾਂਜੀ ਹਾਂ। ਬਾਈ ਛੇ ਤਰੀਕ ਨੂੰ ਦਿਨ ਪੂਰੇ।
ਛੇ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ ਹਾਂ।
ਠੀਕ ਆ, ਤੇ ਐਤਕੀ ਫਿਰ ਮਨ ਕੀ ਕਹਿੰਦਾ, ਰਾਜੀ ਪਲੀ ਪੂਰੀ ਬਹੁਤ ਆ ਵੀ ਕਹਿੰਦਾ ਦੁੱਧ ਖਾਓ।
ਬਾਈ ਮੈਂ ਤਾਂ ਲੱਗਦਾ ਜੀ ਵੀਹ ਤੋਂ ਉੱਪਰ ਚਾਹੀਦੀ ਦੁੱਧ ਦੇ।
ਕਹਿੰਦਾ ਭਾਵੀ ਲੈਣ ਵਾਲਾ ਚਾਹੇ ਅਠਾਰਾਂ ਮੰਨ ਕੇ ਲੈ ਲੇ, ਪਰ ਆਪਣਾ ਅਠਾਰਾਂ ਚ ਹੋਇਆ ਵਾ।
ਆਪਣਾ ਅਠਾਰਾਂ ਚ ਹੋਈ ਆ।
ਠੀਕ ਹੈ, ਤੇ ਕਿਹੜੇ ਸਾਲ ਤੋਂ ਕੱਪੜਾ ਇਹ?
ਗੱਭਣ ਬਾਈ ਜੀ ਇੱਥੇ ਪਿੰਡ 'ਚ ਸੀਗਾ ਜੀ, ਝੋਟਾ ਰੱਖਿਆ ਹੋਇਆ ਤੇ ਸਾਡੇ ਸਕਿਆ ਕੋਲ ਹੀ ਬਾਈ ਜੀ ਚੌਦਾਂ ਲੀਟਰ ਦੁੱਧ ਦਿੱਤਾ ਸੀ ਉਹਦੀ ਮਾਂ ਨੇ ਪਹਿਲੀ।
ਠੀਕ ਹੈ, ਠੀਕ ਹੈ, ਮੰਨ ਲਾ ਚੰਗੇ ਸਾਹਣ ਤੋਂ ਕ੍ਰਾਸ ਕਰਾਈ ਪਿਆ।
ਹਾਂ, ਚੰਗੇ ਤੋਂ ਕਰਾਈ।
ਠੀਕ ਹੈ, ਤੇ ਮੁੱਲ ਇਹਦਾ ਅੱਜ ਕੀ ਰੱਖਿਆ ਆਪਾਂ?
ਮੁੱਲ ਬਾਈ ਜੀ ਸਵਾ ਦੋ ਰੱਖੇ।
ਸਵਾ ਦੋ ਲੱਖ ਰੁਪਏ, ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਨ ਕਰ ਦਿੰਦੇ ਥੋੜ੍ਹਾ।
ਠੀਕ ਹੈ, ਸੋ ਵੀਰੋ ਸਵਾ ਦੋ ਲੱਖ ਰੁਪਇਆ ਹੈਗਾ ਝੋਟੀ ਦੀ ਕੀਮਤ। ਝੋਟੀ ਪੁੱਜ ਕੇ ਸੁਨੱਖੀ ਆ, ਪਿੱਠ ਪੁੜੇ ਦੀ ਬਣਤਰ ਤੇ ਕੱਦ ਕਾਠ ਜਿੰਦ ਜਾਨ ਤੇ ਲੇਵਾ ਦੇਖੋ ਥੱਲੇ ਤੋਂ, ਲੇਵਾ ਦਾ ਰਿਕਾਰਡ ਹੀ ਤੋੜਦਾ ਇਹਦਾ। ਤੇ ਵੀਹ ਕਿਲੋ ਦੁੱਧ ਵਾਲੀ ਝੋਟੀ ਹੈਗੀ, ਤੁਸੀਂ ਬੇਸ਼ੱਕ ਅਠਾਰਾਂ ਮੰਨ ਕੇ ਲੈ ਲਿਓ, ਪਰ ਬਾਈ ਦੀ ਸਾਂਭ ਤੇ ਨਸਲ ਦੱਸਦੀ ਆ, ਲੇਵਾ ਅੱਗੇ ਪਿੱਛੇ ਦਾ ਕਰਦੀ ਆ ਪੂਰਾ ਤਕੜਾ। ਤੇ ਨੰਬਰ ਬੋਲ ਦਿਓ ਬਾਈ ਜੀ ਦੁਬਾਰੇ ਆਪਣਾ।
ਨੰਬਰ ਬਾਈ ਜੀ ਅਠਾਨਵੇਂ ਸੱਤ ਪੱਚੀ ਪਚਵੰਜਾ ਨੌ ਚੁਰੰਜਾ।
ਪਿੰਡ ਜੋਗਾ ਰੱਲਾ, ਮਾਨਸਾ ਏਰੀਆ ਪੈ ਗਿਆ ਆਪਣਾ ਨਾ।
ਹਾਂਜੀ ਹਾਂਜੀ, ਮਾਨਸਾ ਜੀ ਬਾਈ।
ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।